ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮਨਰੂਪਸ ਕਿਚਨ 'ਚ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਚਿੱਟੇ ਛੋਲੇ। ਚਿੱਟੇ ਛੋਲਿਆਂ ਨੂੰ ਬਣਾਉਣ ਵਾਸਤੇ ਅਸੀਂ ਰਾਤ ਭਰ ਪਾਣੀ ਵਿੱਚ ਛੋਲੇ ਭਿਉਂ ਕੇ ਰੱਖ ਲਏ ਸਨ। ਹੁਣ ਅਸੀਂ ਇਹਨਾਂ ਨੂੰ 4-5 ਪਾਣੀ ਧੋ ਲਵਾਂਗੇ। 4-5 ਪਾਣੀ ਧੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਕੁੱਕਰ ਵਿੱਚ ਪਾ ਦੇਵਾਂਗੇ ਅਤੇ ਨਾਲ ਹੀ ਪਾਵਾਂਗੇ 2 ਵੱਡੇ ਗਲਾਸ ਪਾਣੀ ਦੇ। ਫਿਰ ਅਸੀਂ ਇਹਨਾਂ ਨੂੰ ਗੈਸ ਉੱਪਰ ਰੱਖ ਕੇ 6 ਤੋਂ 7 ਵਿਸਲ ਲਗਵਾਵਾਂਗੇ ਅਤੇ ਇੱਕ ਕੜਾਹੀ ਵਿੱਚ ਛੋਲਿਆਂ ਦਾ ਮਸਾਲਾ ਤਿਆਰ ਕਰਨ ਲਈ ਇੱਕ ਕੜਛੀ ਤੇਲ ਦੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਉਸ ਵਿੱਚ ਪਾਵਾਂਗੇ 1 ਚਮਚ ਲਸਣ ਦਾ ਪੇਸਟ। ਲਸਣ ਦਾ ਪੇਸਟ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਅਸੀਂ ਉਸ ਵਿੱਚ ਐਡ ਕਰਾਂਗੇ 1 ਚਮਚ ਅਦਰਕ ਦਾ ਪੇਸਟ। ਅਤੇ ਨਾਲ ਹੀ ਅਸੀਂ ਪਾ ਦੇਵਾਂਗੇ ਕੱਟੇ ਹੋਏ ਪਿਆਜ਼, ਜੋ ਕਿ ਅਸੀਂ 2 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸਨ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕੱਟ ਲਿਆ ਹੈ। ਅਤੇ ਨਾਲ ਹੀ ਪਾਵਾਂਗੇ ਥੋੜਾ ਜਿਹਾ ਪਾਣੀ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਅਸੀਂ ਇਹਨਾਂ ਵਿੱਚ ਐਡ ਕਰਾਂਗੇ ਸੁੱਕੇ ਮਸਾਲੇ, ਜਿਸ ਵਿੱਚ ਅਸੀਂ ਅੱਧਾ ਚਮਚ ਹਲਦੀ, ਅੱਧਾ ਚਮਚ ਨਮਕ, ਅੱਧਾ ਚਮਚ ਜੀਰਾ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਅਤੇ 2 ਵੱਡੇ ਟਮਾਟਰ ਜੋ ਕਿ ਅਸੀਂ ਪੇਸਟ ਬਣਾ ਕੇ ਤਿਆਰ ਕੀਤੇ ਸਨ, ਉਹਨਾਂ ਨੂੰ ਵੀ ਐਡ ਕਰ ਦੇਵਾਂਗੇ ਅਤੇ ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਕੇ ਭੁੰਨ ਲਵਾਂਗੇ। ਮਸਾਲਾ ਭੁੱਜ ਕੇ ਤਿਆਰ ਹੈ। ਇਸ ਵਿੱਚ ਅਸੀਂ ਪਾ ਦੇਵਾਂਗੇ ਚਿੱਟੇ ਛੋਲੇ ਤੇ ਥੋੜਾ ਜਿਹਾ ਪਾਣੀ ਅਤੇ ਹੌਲੀ-ਹੌਲੀ ਹਿਲਾਉਂਦੇ ਜਾਵਾਂਗੇ। ਫਿਰ ਅਸੀਂ ਇਹਨਾਂ ਨੂੰ 15 ਮਿੰਟ ਪਕਾ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਏ ਤਾਂ ਤੁਸੀਂ ਸਾਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। 15 ਮਿੰਟ ਪਕਾਉਣ ਤੋਂ ਬਾਅਦ ਸਾਡੇ ਛੋਲੇ ਤਿਆਰ ਹਨ। ਧੰਨਵਾਦ।